ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਤੁਹਾਡੇ ਵਾਸਤੇ ਮੈਂ ਬਹੁਤ ਪਿਆਰੀ ਜਿਹੀ ਕਲੈਕਸ਼ਨ ਲੈ ਕੇ ਆਈ ਹਾਂ। ਸਾਰੀ ਪਾਰਟੀ ਵੇਅਰ ਕਲੈਕਸ਼ਨ ਹੋਏਗੀ। ਇਹਦੇ ਵਿੱਚ ਬ੍ਰਾਈਡਲ ਸੂਟ ਵੀ ਹੋਣਗੇ ਤੇ ਤੁਹਾਨੂੰ ਲਹਿੰਗੇ ਦੇ ਨਾਲ ਪੰਜ ਮੀਟਰ ਵਾਲੇ ਸੂਟ ਵੀ ਦਵਾਂਗੇ, ਜਿਹੜੇ ਕਿ ਬਹੁਤ ਜ਼ਿਆਦਾ ਡਿਮਾਂਡ ਤੇ ਨੇ। ਬਹੁਤ ਸੋਹਣੀ ਸੋਹਣੀ ਕਲੈਕਸ਼ਨ ਹੈ ਜੀ। ਬੁਕਿੰਗ ਲਈ ਨੰਬਰ ਹੋਊਗਾ ਅੱਠ ਦੋ ਅੱਠ ਤਿੰਨ ਅੱਠ ਦੋ ਅੱਠ ਤਿੰਨ ਅੱਠ ਇੱਕ ਨੰਬਰ ਆ। ਇਸ ਨੰਬਰ ਤੇ ਤੁਸੀਂ ਮੈਨੂੰ ਸਕਰੀਨਸ਼ਾਟ ਲੈ ਕੇ ਸੂਟ ਦੀ ਪਿਕ ਸੈਂਡ ਕਰ ਸਕਦੇ ਹੋ। ਪੇਮੈਂਟ ਐਡਵਾਂਸ ਦੇ ਵਿੱਚ ਕਰਵਾ ਕੇ ਤੁਸੀਂ ਆਪਣਾ ਸੂਟ ਕਨਫਰਮ ਕਰਵਾ ਸਕਦੇ ਹੋ। ਅੱਜ ਦੀ ਕਲੈਕਸ਼ਨ ਬਹੁਤ ਪਿਆਰੀ ਪਿਆਰੀ ਜੀ ਆ ਜੀ। ਸਭ ਤੋਂ ਪਹਿਲਾਂ ਤੁਹਾਨੂੰ ਦਿਖਾਉਂਦੇ ਹਾਂ, ਮੈਂ ਇੱਕ ਸੂਟ ਖੋਲਾਂਗੀ ਕਿਉਂਕਿ ਮੈਂ ਵੀਡੀਓ ਥੋੜ੍ਹੀ ਜਿਹੀ ਜਲਦੀ 'ਚ ਬਣਾ ਰਹੀ ਹਾਂ। ਅਸੀਂ ਜਾਣਾ ਸੀਗਾ, ਸੈਟਿੰਗ ਕਰ ਰਹੇ ਹਾਂ ਹਾਲੇ ਆਪਣੀ ਸ਼ਾਪ ਦੀ। ਤੇ ਇਹ ਦੇਖੋ ਜੀ, ਪੰਜ ਮੀਟਰ ਦਾ ਸੂਟ ਹੈ ਇਹ। ਮੈਂ ਤੁਹਾਨੂੰ ਇੱਕ ਸੂਟ ਖੋਲ ਕੇ ਪ੍ਰੋਪਰ ਦਿਖਾ ਦਾਂਗੀ ਤੇ ਬਾਕੀ ਕਲਰ ਆਪਸ਼ਨ ਦੇ ਦਾਂਗੀ। ਤੁਸੀਂ ਜੋ ਵੀ ਤੁਹਾਨੂੰ ਕਲਰ ਪਸੰਦ ਹੈ ਉਹ ਲੈ ਸਕਦੇ ਹੋ। ਬਾਜੂ ਤੇ ਵੀ ਤੁਹਾਨੂੰ ਪ੍ਰੋਪਰ ਕੰਮ ਮਿਲੇਗਾ। ਠੀਕ ਹੈ ਜੀ, ਪਰਲ ਵਰਕ ਦਾ ਕੰਮ ਹੈ, ਕਟਦਾਣੇ ਦਾ ਕੰਮ ਹੈ, ਸਾਰਾ ਵਰਕ ਬਹੁਤ ਸੋਹਣਾ ਹੈ। ਗੋਟਾ ਪੱਤੀ ਦਾ ਕੰਮ ਹੋਇਆ ਹੋਇਆ ਜੀ ਘੇਰੇ ਦੇ ਉੱਪਰ। ਇਹ ਪੰਜ ਮੀਟਰ ਦਾ ਸੂਟ ਹੈ। ਤੁਸੀਂ ਇਹ ਪਹਿਲਾਂ ਤਾਂ ਇਹਨੂੰ ਸੂਟ ਬਣਾ ਲਓਗੇ, ਚਾਹੇ ਸਲਵਾਰ ਸੂਟ ਬਣਾ ਲਓ, ਚਾਹੇ ਪੈਂਟ ਸੂਟ ਬਣਾ ਲਓ, ਉਹ ਤੁਹਾਡੀ ਚੁਆਇਸ ਆ। ਕੁੜਤੀ ਨੂੰ ਤੁਸੀਂ ਆਪਣੇ ਅਕੋਰਡਿੰਗ ਲੌਂਗ ਸ਼ਾਰਟ ਕਰਵਾ ਸਕਦੇ ਹੋ। ਤੇ ਨਾਲ ਹੈਗਾ ਜੀ ਇਹ ਦੇਖੋ ਸਾਰਾ ਹੀ ਵਰਕ ਵਾਲਾ, ਫਰੰਟ ਬੈਕ ਸਾਰਾ ਹੀ ਵਰਕ ਵਾਲਾ ਇਹ ਲਹਿੰਗਾ, ਕਲੀਆਂ ਪੈ ਕੇ ਲਹਿੰਗਾ ਬਣਿਆ ਹੋਇਆ, ਉੱਪਰ ਤੱਕ ਵਰਕ ਆਏਗਾ। ਠੀਕ ਹੈ, ਟੋਟਲੀ ਹੈਂਡ ਵਰਕ ਦੇ ਉੱਪਰ ਹੈ ਜੀ ਇਹ ਸਾਰਾ ਹੀ। ਇਹਦੇ ਨੀਚੇ ਕੇਨ ਲਗਾ ਕੇ ਪ੍ਰੋਪਰ ਸਟਿਚਿੰਗ ਹੋਈ ਵੀ ਹੈ ਲਹਿੰਗੇ ਦੀ। ਜਸਟ ਤੁਸੀਂ ਇੱਕ ਜਿਹੜੀ ਸਾਈਡ ਸੀਨ ਹੁੰਦੀ ਹੈ ਫਿਟਿੰਗ ਵਾਲੀ, ਜਿੱਦਾਂ ਇਹ ਵਾਲੀ ਸੀਨ ਖੁੱਲੀ ਹੋਈ ਵੀ ਹੈ, ਇਹ ਸਾਈਡ ਸੀਨ ਆ ਜਿਹੜੀ ਆਪਾਂ ਨੇ ਆਪਣੇ ਲੱਕ ਦੇ ਅਕੋਰਡਿੰਗ, ਹਿੱਪ ਦੇ ਅਕੋਰਡਿੰਗ ਇਹਦੀ ਉਹ ਦੇਣੀ ਆ ਜੀ, ਸਟਿਚਿੰਗ ਦੇਣੀ ਆ। ਸਾਰਾ ਹੀ ਲਹਿੰਗਾ ਬਣਿਆ ਹੋਇਆ, ਬਾਕੀ ਸਾਰਾ ਸੂਟ ਸਟਿਚ ਹੈ, ਜਸਟ ਇੱਕ ਇੱਕ ਸਿਲਾਈ ਹੀ ਲੱਗਣੀ ਆ। ਤੇ ਇਹਦੇ ਵਿੱਚ ਤੁਹਾਨੂੰ ਕਲਰ ਦਿੰਨੇ ਆ। ਦੁਪੱਟਾ ਦਿਖਾਉਂਦੀ ਹਾਂ ਪਹਿਲਾਂ ਤਾਂ। ਚਨੌਨ ਸ਼ਿਫੋਨ ਦਾ ਦੁਪੱਟਾ ਤੇ ਦੁਪੱਟੇ ਦੇ ਕਾਰਨਰ 'ਚ ਹੈਵੀ ਫੁੱਲ ਰਹੂਗਾ ਸਾਰੇ, ਤੇ ਇਦਾਂ ਬਹੁਤ ਪਿਆਰਾ ਪਰਲ ਵਰਕ ਹੋਇਆ ਹੋਇਆ ਹੈ। ਠੀਕ ਹੈ ਜੀ, ਤੇ ਪ੍ਰਾਈਸ ਹੈਗਾ ਇਸ ਸੂਟ ਦਾ ਹੈਗਾ ਬਾਹਠ ਸੌ। ਅਸੀਂ ਪੈਂਸਠ ਲਗਾਇਆ ਸੀਗਾ ਇਹਦਾ, ਕਿਉਂਕਿ ਸਾਡੇ ਕੋਲ ਕਲਰ ਆਪਸ਼ਨ ਹੈਗੀ ਇਹਦੇ ਵਿੱਚ। ਇਹ ਕਲਰ ਬਹੁਤ ਸੋਹਣਾ ਹੈ ਤੇ ਬਾਹਠ ਸੌ ਹੈਗਾ ਹੁਣ ਇਹਦਾ ਪ੍ਰਾਈਸ, ਬਾਹਠ ਸੌ ਪੰਜ ਮੀਟਰ ਦੇ ਲਹਿੰਗੇ ਦੇ ਨਾਲ। ਠੀਕ ਹੈ ਜੀ, ਇਹ ਸਾਰੇ ਕਲਰ ਨੇ, ਕਲਰ ਇੱਕ ਤੋਂ ਇੱਕ ਨੇ। ਇਹ ਵੀ ਕਲਰ ਰਸਟ ਕਲਰ ਆ, ਬਹੁਤ ਸੋਹਣਾ ਜਿਹਾ। ਦੇਖੋ ਇਹ ਕਲਰ ਪਰਪਲ ਕਲਰ, ਚਾਰ ਪੰਜ ਨੇ, ਚਾਰ ਪੰਜ ਹੀ ਕਲਰ। ਇਹ ਪਿਸਤਾ ਗ੍ਰੀਨ ਜਿਹਾ ਸ਼ੇਡ ਬਹੁਤ ਪਿਆਰਾ। ਤੇ ਇੱਕ ਤੁਹਾਨੂੰ ਮਿਲ ਜਾਏਗਾ ਥੋੜਾ ਜਿਹਾ ਬਲੈਕਿਸ਼ ਤੇ ਮਰਜੈਂਟਾ ਰਾਣੀ ਸ਼ੇਡ ਜਿਹਾ ਹੁੰਦਾ ਜਿਹੜਾ, ਥੋੜਾ ਡਾਰਕ ਨਹੀਂ ਹੈਗਾ, ਜਿੱਦਾਂ ਬਲੈਕਿਸ਼ ਤੇ ਹੁੰਦਾ ਮਰਜੈਂਟਾ, ਉਹ ਵਾਲਾ ਕਲਰ ਆ। ਇੱਕ ਯੈਲੋ ਮੈਂ ਤੁਹਾਨੂੰ ਖੋਲ ਕੇ ਦਿਖਾਤਾ। ਇਹ ਹੈਗੇ ਨੇ ਜੀ ਇਹਦੇ ਪੰਜ ਕਲਰ ਤੇ ਪ੍ਰਾਈਸ ਹੈਗਾ ਬਾਹਠ ਸੌ, ਬਾਹਠ ਸੌ ਇਹਨਾਂ ਦਾ। ਤੇ ਸ਼ਿਪਿੰਗ ਚਾਰਜੇਸ ਅਲੱਗ ਤੋਂ ਇਹਨਾਂ ਦੇ ਸੌ ਰੁਪੀਸ ਰਹਿਣਗੇ ਜੀ, ਅਗਰ ਤੁਸੀਂ ਇੰਡੀਆ 'ਚ ਵੀ ਮੰਗਾਉਣੇ, ਕਿਉਂਕਿ weight ਹੈ ਇਹਨਾਂ ਦਾ।
ਇਹਦੇ ਵਿੱਚ ਅਸੀਂ ਇੱਕ ਤੁਹਾਨੂੰ ਹੋਰ ਬਹੁਤ ਪਿਆਰਾ ਸੂਟ ਦਿੰਨੇ ਆ। ਡਿਜ਼ਾਈਨਿੰਗ ਅਲੱਗ ਰਹੇਗੀ, ਥੋੜ੍ਹਾ ਜਿਹਾ ਸਟੱਫ ਵੀ ਅਲੱਗ ਰਹੇਗਾ ਤੇ ਪ੍ਰਾਈਸ ਵੀ ਅਲੱਗ ਰਹੇਗਾ ਜੀ। ਇਹ ਵੀ ਪੰਜ ਮੀਟਰ ਦਾ ਸੂਟ ਹੈ। ਇੱਦਾਂ ਡਿਜ਼ਾਈਨ ਦੇਖੋ ਕਿੰਨਾ ਪਿਆਰਾ ਹੈ। ਸਿਲਕ ਦੇ ਉੱਪਰ ਸੂਟ ਹੈ ਜੀ ਇਹ ਸਾਰਾ ਹੀ, ਠੀਕ ਹੈ। ਪੰਜ ਮੀਟਰ ਦਾ ਸੂਟ ਆ। ਇਹਦੇ ਨਾਲ ਤੁਹਾਨੂੰ ਇਹ ਦੁਪੱਟਾ ਮਿਲੇਗਾ ਸੇਮ ਚਨੌਨ ਸ਼ਿਫੋਨ ਦਾ ਹੀ, ਤੇ ਨਾਲ ਤੁਹਾਨੂੰ ਮਿਲੇਗਾ ਜੀ ਇਹ ਲਹਿੰਗਾ। ਇਹ ਹੈਗਾ ਜੀ ਇਹਦਾ ਲਹਿੰਗਾ, ਕਲੀਆਂ ਪਾ ਕੇ ਬਹੁਤ ਪਿਆਰਾ ਲਹਿੰਗਾ। ਫਲੇਅਰ ਕਾਫੀ ਜ਼ਿਆਦਾ ਲਹਿੰਗੇ ਦੇ, ਇਹ ਹੈਗਾ ਜੀ ਫਲੇਅਰ। ਇਹਦੇ ਵਿੱਚ ਜ਼ਿਆਦਾ ਜਰਕਨ ਦਾ ਕੰਮ ਹੈ, ਕਟਦਾਣੇ ਦਾ ਕੰਮ ਹੈ। ਬਹੁਤ ਸੋਹਣਾ ਸੂਟ ਆ ਤੇ ਪ੍ਰਾਈਸ ਹੈਗਾ ਜੀ ਸੱਤਰ ਪੰਜ ਸੌ, ਪਝੱਤਰ ਸੌ ਦਾ ਸੂਟ ਹੈ ਜੀ। ਇਹ ਡਰੈਸ ਆ ਜਿਹੜੀ ਪਚੱਤਰ ਸੌ ਦੀ ਡਰੈਸ ਆ। ਇਹਦੇ ਕਲਰ ਦੇਖ ਲਓ, ਇਹ ਵੀ ਕਲਰ ਬਹੁਤ ਸੋਹਣਾ ਹੈ। ਤੇ ਇੱਕ ਇਸ ਤੁਹਾਨੂੰ ਕਾਫੀ ਕਲਰ ਮਿਲ ਜਾਏਗਾ। ਕਲਰ ਸਾਰੇ ਇੱਕ ਤੋਂ ਇੱਕ ਨੇ, ਡਿਜ਼ਾਈਨਿੰਗ ਇਹ ਬਹੁਤ ਪਿਆਰੀ ਆ। ਇੱਕ ਇਹ ਪਿੰਕ ਕਲਰ ਆ। ਪੰਜ ਮੀਟਰ ਦੇ ਸੂਟ ਨਾਲ ਰਹਿਣਗੇ ਜੀ ਸਾਰੀਆਂ ਡਰੈਸਿਸ ਇਹ। ਇੱਕ ਇਹ 'ਚ ਤੁਹਾਨੂੰ ਰੈੱਡ ਕਲਰ ਮਿਲ ਜਾਏਗਾ, ਠੀਕ ਹੈ। ਇੱਕ ਕਲਰ ਹੈਗਾ ਜੀ ਇਹ ਰਾਮਾ ਗ੍ਰੀਨ ਜਿਹਾ ਸ਼ੇਡ ਆ। ਕਲਰ ਛੇ ਨੇ, ਬਹੁਤ ਪਿਆਰੇ ਨੇ ਸਾਰੇ ਕਲਰ, ਠੀਕ ਹੈ ਜੀ। ਤੇ ਤੇ ਅਸੀਂ ਤੁਹਾਨੂੰ ਦੇ ਰਹੇ ਹਾਂ ਜੀ ਦੋ ਇਹ ਕਲਰ ਅਨਾਰਕਲੀ ਦੇ ਵਿੱਚ। ਵਰਕ ਜਿਹੜਾ ਲਹਿੰਗੇ ਤੇ ਸੀਗਾ ਉਹੀ ਵਰਕ ਹੈ ਜੀ, ਸਾਰਾ ਲਹਿੰਗੇ ਵਾਲਾ ਹੀ ਵਰਕ ਆ, ਬਹੁਤ ਪਿਆਰਾ। ਇਹ ਤੁਸੀਂ ਆਪਣੇ ਸਾਈਜ਼ ਦੇ ਅਕੋਰਡਿੰਗ ਇਹਨਾਂ ਦੀ ਐਡਜਸਟਮੈਂਟ ਕਰਾਓਗੇ, ਉਰੇ ਨੈਕ ਬਣ ਜਾਏਗਾ, ਠੀਕ ਹੈ ਜੀ। ਉਰੇ ਤੋਂ ਖੁੱਲ੍ਹ ਕੇ ਇਹ ਉੱਪਰ ਹੋ ਜਾਏਗੀ, ਸ਼ਾਰਟ ਹੋ ਜਾਏਗੀ। ਇਹ ਹੈਗੀ ਜੀ ਬਹੁਤ ਪਿਆਰੀ ਜਿਹੀ ਅਨਾਰਕਲੀ। ਦੇਖੋ ਡਿਜ਼ਾਈਨ ਜਿਹੜਾ ਸਭ ਤੋਂ ਪਹਿਲਾਂ ਲਹਿੰਗੇ ਤੇ ਦਿਖਾਇਆ ਸੀਗਾ ਉਹੀ ਹਲਕਾ ਜਿਹਾ ਚੇਂਜ ਆ, ਬਸ ਸੇਮ ਹੀ ਡਿਜ਼ਾਈਨ ਆ। ਫਰੰਟ ਬੈਕ ਸਾਰਾ ਹੀ ਵਰਕ ਹੈ ਜੀ ਇਸ ਦੇ ਉੱਪਰ, ਫਰੰਟ ਤੇ ਵੀ ਬੈਕ ਤੇ ਵੀ ਸਾਰੀ ਸਟਿਚ ਹੈ। ਜਸਟ ਤੁਸੀਂ ਫਿਟਿੰਗ ਦੇਣੀ ਹੈ ਆਪਣੇ ਸਾਈਜ਼ ਦੇ ਅਕੋਰਡਿੰਗ। ਇਹਦੇ ਨਾਲ ਤੁਹਾਨੂੰ ਸਟੱਫ ਮਿਲ ਜਾਏਗਾ ਜੀ ਇਹ ਢਾਈ ਮੀਟਰ ਦਾ। ਤੁਸੀਂ ਪੈਂਟ ਬਣਵਾ ਸਕਦੇ ਹੋ, ਸਲਵਾਰ ਬਣਵਾ ਸਕਦੇ ਹੋ ਜਾਂ ਫਿਰ ਇਹ ਪਜਾਮੀ ਬਣਵਾ ਸਕਦੇ ਹੋ। ਚਨੌਨ ਸ਼ਿਫੋਨ ਦਾ ਦੁਪੱਟਾ ਰਹੇਗਾ ਜੀ ਇਦਾਂ ਹੀ, ਠੀਕ ਹੈ ਜੀ। ਤੇ ਪ੍ਰਾਈਸ ਰਹੇਗਾ ਇਹਦਾ ਵੀ ਅਠਾਹਠ ਸੌ। ਇਹਦੇ ਵਿੱਚ ਤੁਹਾਨੂੰ ਇੱਕ ਇਹ ਕਲਰ ਮਿਲ ਜਾਏਗਾ। ਦੋਨੋਂ ਹੀ ਕਲਰ ਬਹੁਤ ਸੋਹਣੇ ਆ। ਇਹਦਾ ਸੈਕਿੰਡ ਕਲਰ ਹੈ ਇਹ, ਇਹ ਕਲਰ ਵੀ ਬਹੁਤ ਪਿਆਰਾ ਹੈ, ਠੀਕ ਹੈ ਜੀ। ਇਹ ਦੋ ਅਨਾਰਕਲੀਆਂ ਦੇ ਵਿੱਚ ਨੇ ਤੇ ਪ੍ਰਾਈਸ ਹੈਗਾ ਸੱਠ ਪੈਂਹਠ ਸੌ। ਠੀਕ ਹੈ ਜੀ। ਇੱਕ ਸੂਟ ਮੈਂ ਤੁਹਾਨੂੰ ਦਿਖਾਨੀ ਆ। ਤੁਸੀਂ ਇਸ ਸੂਟ ਦਾ ਬਸ ਵਰਕ ਹੀ ਦੇਖਣਾ, ਸਟੱਫ ਤਾਂ ਪਿਓਰ ਤੇ ਆ, ਨੋ ਡਾਊਟ। ਸਿਰਫ ਵਰਕ ਦੇਖ ਲਓ ਜੀ, ਇਹਦੀ ਜਿਹੜੀ ਵਰਕ ਦਾ ਮਤਲਬ ਅੱਖਾਂ ਨੂੰ ਜੋ ਵਰਕ ਇਹਦਾ ਉੱਭਰ ਉੱਭਰ ਕੇ ਆ ਰਿਹਾ ਨਾ। ਇਹ ਮੇਰੇ ਕੋਲ ਸੀਗੇ ਜੀ ਤਿੰਨ ਤੋਂ ਚਾਰ ਕਲਰ, ਸਿਰਫ ਲਾਸਟ ਕਲਰ ਰਹਿ ਗਿਆ, ਬਾਕੀ ਸਾਰੇ ਕਲਰ ਸੇਲ ਹੋ ਗਏ ਸੀਗੇ।
ਬਹੁਤ ਪਿਆਰਾ ਸੂਟ ਹੈ, ਪਿਓਰ ਔਰਗੈਂਜ਼ਾ ਦੀ ਸ਼ਰਟ ਹੈ ਜੀ, ਪਿਓਰ ਕਰੇਪ ਦੀ ਸਲਵਾਰ ਆ। ਸਿਰਫ ਇਹਦੀ ਜਿਹੜੀ ਯੂਨੀਕਨੈਸ ਆ, ਉਹ ਹੈਗਾ ਇਹਦਾ ਵਰਕ। ਇਹ ਦੇਖੋ ਜੀ ਇਹਦਾ ਦੁਪੱਟਾ ਸੂਟ ਦਾ। ਵੀਹ ਹਜ਼ਾਰ ਦਾ ਇਹ ਸੂਟ ਆ, ਵੀਹ ਹਜ਼ਾਰ ਦਾ, ਸਿਰਫ ਵਰਕ ਕਰਕੇ। ਦੇਖੋ ਜੀ ਵਰਕ ਦੀ ਯੂਨੀਕਨੈਸ। ਪਿਓਰ ਦਾ ਸੂਟ ਬਣਿਆ ਹੋਇਆ, ਲੰਮਾ ਚੌੜਾ ਦੁਪੱਟਾ ਇਹਦਾ। ਸਾਰੇ ਦੁਪੱਟੇ ਦੇ ਵਿੱਚ ਤੁਹਾਨੂੰ ਬੂਟੀ ਮਿਲ ਜੇਗੀ। ਹੈਵੀ ਦੇ ਵਿੱਚ ਇਹਦੇ ਬਾਰਡਰ ਨੇ ਬਹੁਤ ਸੋਹਣੇ ਤੇ ਪ੍ਰਾਈਸ ਹੈਗਾ ਜੀ ਵੀਹ ਹਜ਼ਾਰ ਇਸ ਸੂਟ ਦਾ। ਸਿੰਗਲ ਪੀਸ ਰਹਿ ਗਿਆ ਆਪਣੇ ਕੋਲ। ਅਗਰ ਤੁਸੀਂ ਬ੍ਰਾਈਡਲ ਦੇ ਵਿੱਚ ਜਾਣਾ ਚਾਹੁੰਦੇ ਹੋ ਤਾਂ ਕੁਝ ਤੁਹਾਨੂੰ ਇਦਾਂ ਦਾ ਮਿਲ ਜਾਏਗਾ। ਇਹ ਹੈਗਾ ਔਰੇਂਜ ਕਲਰ। ਪ੍ਰਾਈਸ ਬਹੁਤ ਘੱਟ ਨੇ ਇਹਨਾਂ ਸੂਟਾਂ ਦੇ। ਜਿਹੜੇ ਸੂਟ ਹੈਗੇ ਨੇ ਜੀ ਉੱਨੀ ਉੱਨੀ ਵੀਹ ਵੀਹ ਹਜ਼ਾਰ ਦੇ, ਇਹ ਤੁਹਾਨੂੰ ਮਿਲਣਗੇ ਚੌਦਾਂ ਹਜ਼ਾਰ, ਪੰਦਰਾਂ ਹਜ਼ਾਰ 'ਚ। ਇਹ ਸਾਰੇ ਹੀ ਇਹਦੀ ਸਲਵਾਰ ਦੇ ਪੌਂਚਿਆਂ ਤੇ ਵੀ ਵਰਕ ਰਹੇਗਾ ਇਦਾਂ ਹੈਵੀ ਦੇ ਵਿੱਚ। ਸਲਵਾਰ ਦੇ ਪੌਂਚਿਆਂ ਤੇ ਵਰਕ ਆ, ਸਾਈਡ ਤੇ ਬਾਜੂ ਨੇ ਹੈਵੀ ਇਹ ਵਾਲੀਆਂ। ਠੀਕ ਹੈ ਜੀ, ਇਹ ਘੇਰਾ ਆ ਗਿਆ ਤੇ ਇਹ ਆ ਗਿਆ ਜੀ ਇਹਦਾ ਦੁਪੱਟਾ। ਠੀਕ ਹੈ ਜੀ, ਹੈਵੀ ਦੇ ਵਿੱਚ ਦੁਪੱਟਾ ਤੇ ਪ੍ਰਾਈਸ ਹੈਗਾ ਇਸ ਸੂਟ ਦਾ ਚੌਦਾਂ ਹਜ਼ਾਰ ਪੰਜ ਸੌ। ਇਹ ਹੈਗਾ ਇਹਦਾ ਘੇਰਾ, ਇਹਦੀ ਜਿਹੜਾ ਇਹਦਾ ਘੇਰਾ ਬਣਿਆ ਹੋਇਆ ਘੇਰਾ ਹੈਗਾ ਜੀ। ਇਹਦੀ ਹਿੱਪ ਹੈਗੀ ਹੈ ਬਾਈ ਇੰਚ, ਕਿਉਂਕਿ ਤੁਸੀਂ ਇਹਨੂੰ ਹਿੱਪ ਦੇ ਅਕੋਰਡਿੰਗ ਹੀ ਲਿਓ, ਨਹੀਂ ਤੁਹਾਡਾ ਸੂਟ ਖਰਾਬ ਹੋ ਜਾਏਗਾ ਜੇ ਘੱਟ ਵੱਧ ਹੋਇਆ। ਜਿਨ੍ਹਾਂ ਦੀ ਹਿੱਪ ਸਾਢੇ ਵੀਹ, ਸੌਰੀ, ਸਾਢੇ ਇੱਕੀ, ਬਾਈ ਜਾਂ ਸਾਢੇ ਬਾਈ ਆ, ਉਹਨਾਂ ਦਾ ਈਜ਼ੀਲੀ ਬਣੇਗਾ ਜੀ ਇਹ ਵਾਲਾ ਸੂਟ। ਇਹ ਹੈਗੀ ਇਹਦੇ ਬਾਜੂ ਹੈਵੀ ਦੇ ਉੱਪਰ ਕੰਮ ਤੇ ਇਹਦੇ ਸਲਵਾਰ ਦੇ ਪੌਂਚਿਆਂ ਤੇ ਹੈਵੀ ਕੰਮ ਹੈ ਜੀ। ਬਹੁਤ ਪਿਆਰਾ ਕਲਰ ਕੰਟਰਾਸਟ, ਇਹਦਾ ਦੁਪੱਟਾ ਸਾਰਾ ਹੀ ਹੈਵੀ ਦੇ ਵਿੱਚ ਆ, ਇੱਦਾਂ ਰਹੇਗਾ ਇਹਦਾ ਦੁਪੱਟਾ। ਇਹਦਾ ਪ੍ਰਾਈਸ ਹੈਗਾ ਜੀ ਤੇਰਾਂ ਹਜ਼ਾਰ ਪੰਜ ਸੌ। ਰਸਟ ਕਲਰ ਦਾ ਸੂਟ ਆ ਜੀ, ਬਹੁਤ ਪਸੰਦ ਕੀਤਾ ਸਾਰਿਆਂ ਨੇ ਸੂਟ ਇਹ। ਰਸਟ ਕਲਰ ਦਾ ਸੂਟ ਆ ਤੇ ਇਹ ਹੈਗੀ ਹੈ ਜੀ ਇਹਦੀ ਸਲਵਾਰ। ਸਲਵਾਰ ਤੇ ਵੀ ਤੁਹਾਨੂੰ ਪ੍ਰੋਪਰ ਕੰਮ ਮਿਲ ਜਾਏਗਾ ਸਾਰਾ। ਟੋਟਲੀ ਹੈਂਡ ਵਰਕ ਤੇ ਬਣੇ ਹੋਏ ਨੇ ਜੀ ਇਹ ਸੂਟ। ਇਹ ਹੈਗਾ ਜੀ ਇਹਦਾ ਦੁਪੱਟਾ। ਰਸਟ ਕਲਰ ਦੇ ਉੱਪਰ ਸੂਟ ਆ ਸਾਰਾ ਹੀ ਤੇ ਪ੍ਰਾਈਸ ਹੈਗਾ ਇਸ ਸੂਟ ਦਾ ਚੌਦਾਂ ਹਜ਼ਾਰ ਪੰਜ ਸੌ। ਮਤਲਬ ਇੰਨੀ ਰੇਂਜ ਘੱਟ ਦੇ ਵਿੱਚ ਤੁਹਾਨੂੰ ਇਹ ਵਾਲੇ ਸੂਟ ਅਸੀਂ ਦੇ ਰਹੇ ਹਾਂ। ਠੀਕ ਹੈ ਜੀ, ਤੇ ਨੈਕਸਟ ਤੁਹਾਨੂੰ ਦੇ ਰਹੇ ਹਾਂ ਜੀ ਰੈੱਡ ਕਲਰ ਦੇ ਉੱਪਰ ਸੂਟ ਆ, ਸਾਰਾ ਹੀ ਫਰੰਟ ਹੈਵੀ ਦੇਖੋ।
ਇੱਦਾਂ ਹੈਵੀ ਫਰੰਟ ਦੇ ਵਿੱਚ ਆਏਗਾ ਸੂਟ ਇਹ। ਬਹੁਤ ਪਿਆਰਾ ਸੂਟ ਹੈ, ਘੇਰਾ ਬਹੁਤ ਸੋਹਣਾ ਬਣਿਆ ਹੋਇਆ। ਸਲਵਾਰ ਦੇ ਪੌਂਚੇ ਵੀ ਹੈਵੀ ਵਰਕ ਦੇ ਨਾਲ ਹੈ ਇਸ ਤੇ ਵੀ। ਇਹ ਦੇਖੋ, ਇਹ ਸਲਵਾਰ ਦੇ ਪੌਂਚੇ ਆ ਤੇ ਦੁਪੱਟਾ ਵੀ ਬਹੁਤ ਪਿਆਰਾ ਹੈ, ਗ੍ਰੀਨ ਸਟੋਨ ਦੇ ਨਾਲ ਹੈਵੀ ਦੁਪੱਟਾ ਇੱਦਾਂ। ਪ੍ਰਾਈਸ ਹੈਗਾ ਜੀ ਚੌਦਾਂ ਹਜ਼ਾਰ ਪੰਜ ਸੌ। ਇਹ ਜਿਹੜਾ ਤੁਹਾਨੂੰ ਰੈੱਡ ਕਲਰ ਦਾ ਸੂਟ ਦਿਖਾਇਆ ਸੀਗਾ, ਉਹਦੇ ਨਾਲ ਦਾ ਹੀ ਸੂਟ ਇਹ, ਤੇ ਇਹ ਹੈਗਾ ਗੋਟਾ ਪੱਤੀ ਦੇ ਵਿੱਚ। ਕਲਰ ਵੀ ਬਹੁਤ ਸੋਹਣਾ ਹੈ, ਡਿਜ਼ਾਈਨ ਵੀ ਬਹੁਤ ਸੋਹਣਾ ਹੈ। ਤੇ ਹਿੱਪ ਤੁਹਾਨੂੰ ਮੈਂ ਦੱਸ ਦਿੰਦੀ ਆ ਜੀ, ਹਿੱਪ ਜਿਨ੍ਹਾਂ ਦੀ ਹੈਗੀ ਆ ਸਾਢੇ ਇੱਕੀ, ਸਾਢੇ ਵੀਹ, ਇੱਕੀ, ਬਾਈ ਤੱਕ ਇਹ ਈਜ਼ੀਲੀ ਬਣ ਜਾਏਗਾ ਸੂਟ। ਠੀਕ ਹੈ ਜੀ, ਗੋਟਾ ਪੱਤੀ ਦੇ ਉੱਪਰ ਸੂਟ ਰੈਡੀ ਆ, ਬਾਜੂ ਨੇ। ਇਹ ਹੈਗੀ ਹੈ ਸਲਵਾਰ ਇਹਦੀ ਹੈਵੀ ਵਰਕ ਦੇ ਉੱਪਰ। ਦੁਪੱਟਾ ਵੀ ਬਹੁਤ ਸੋਹਣਾ ਹੈ, ਇਹ ਹੈਗਾ ਦੁਪੱਟਾ। ਠੀਕ ਹੈ ਜੀ, ਇੱਕ ਤੁਹਾਨੂੰ ਇਹਦੇ ਵਿੱਚ ਅਸੀਂ ਦੇ ਰਹੇ ਹਾਂ ਪਿੰਕ ਕਲਰ। ਪਿੰਕ ਤੇ ਫਰੋਜ਼ੀ ਦਾ ਬਹੁਤ ਸੋਹਣਾ ਕੰਟਰਾਸਟ ਆ। ਦੇਖੋ ਜੀ ਸੂਟ ਬਹੁਤ ਸੋਹਣਾ ਦਬਕੇ ਦੇ ਨਾਲ ਸਾਰਾ ਹੀ, ਬਹੁਤ ਪਿਆਰੇ ਪਿਆਰੇ ਵਰਕ ਨੇ ਜੀ ਇਹ। ਇਹ ਸਲਵਾਰ, ਠੀਕ ਹੈ ਜੀ, ਇਹ ਹੈਗਾ ਦੁਪੱਟਾ। ਹੈਵੀ ਸੂਟਾਂ ਦੀ ਸਪੈਸ਼ਲ ਵੀਡੀਓ ਆ, ਫੁੱਲ ਡਿਸਕਾਊਂਟਡ ਪੀਸ ਨੇ ਜੀ ਸਾਰੇ ਇਹ, ਤੇ ਪ੍ਰਾਈਸ ਹੈਗੇ ਨੇ ਸਾਰੇ। ਇਹਦਾ ਪ੍ਰਾਈਸ ਰਹੇਗਾ ਜੀ ਚੌਦਾਂ ਹਜ਼ਾਰ ਪੰਜ ਸੌ। ਇੱਕ ਬਿਲਕੁਲ ਨਵਾਂ ਸ਼ੇਡ ਲੈ ਕੇ ਆਏ ਆ, ਕਿਸੇ ਨੇ ਵੈਸੇ ਹੀ ਬਰੀ ਦੇ ਵਿੱਚ ਦੇਣਾ ਹੁੰਦਾ ਤਾਂ ਰੈੱਡ ਕਲਰ ਜ਼ਰੂਰੀ ਨਹੀਂ ਹੈਗਾ ਦੇਣਾ, ਤਾਂ ਕੁਛ ਇੱਦਾਂ ਦਾ ਅਲੱਗ ਵੀ ਦੇ ਸਕਦੇ ਹੋ। ਦੇਖੋ ਕਲਰ ਬਹੁਤ ਸੋਹਣਾ ਸੂਟ ਹੈ, ਸਲਵਾਰ ਦੇ ਪੌਂਚੇ ਹੈਵੀ ਵਰਕ ਦੇ ਨਾਲ, ਤੇ ਇਹ ਹੈਗਾ ਜੀ ਦੁਪੱਟਾ। ਇਹ ਹੈਗਾ ਜੀ ਇਹਦਾ ਬਹੁਤ ਸੋਹਣਾ ਜਿਹਾ ਦੁਪੱਟਾ, ਤੇ ਪ੍ਰਾਈਸ ਹੈਗਾ ਸੂਟ ਦਾ ਚੌਦਾਂ ਹਜ਼ਾਰ ਪੰਜ ਸੌ। ਠੀਕ ਹੈ ਜੀ, ਇੱਕ ਸੂਟ ਤੁਹਾਨੂੰ ਦੇ ਰਹੇ ਹਾਂ, ਸਾਡੇ ਕੋਲ ਲਾਸਟ ਹੀ ਪੀਸ ਰਹਿ ਗਿਆ। ਪਿਓਰ ਟਿਸ਼ੂ ਦੇ ਉੱਪਰ ਸੂਟ ਹੈ ਜੀ ਇਹ, ਬਹੁਤ ਖਿੱਚ ਦਾ ਕੇਂਦਰ ਬਣਿਆ ਹੋਇਆ ਸੀਗਾ ਇਹ ਸੂਟ ਵੀ, ਲਾਸਟ ਹੀ ਪੀਸ ਰਹਿ ਗਿਆ। ਇਹਦੇ ਵਿੱਚ ਸੀਗੇ ਅੱਠ ਕਲਰ ਸਾਡੇ ਕੋਲ ਰੈਡੀ ਕਰਵਾਏ ਹੋਏ। ਇਹ ਹੈਗਾ ਜੀ ਉਰੇ ਤੋਂ ਸ਼ੁਰੂ ਹੋ ਜਾਂਦਾ ਇਹਦਾ ਫਰੰਟ ਨੈਕ, ਇਹ ਨੈਕ ਆ, ਤੇ ਇਹ ਹੋ ਗਿਆ ਇਹਦਾ ਦੇਖੋ ਸਾਰੇ ਦਬਕੇ ਦੇ ਵਿੱਚ ਘੇਰਾ। ਵਰਕ ਦੀ ਯੂਨੀਕਨੈਸ ਦੇਖੋ, ਬਹੁਤ ਸੋਹਣਾ ਵਰਕ ਹੈ। ਘੇਰਾ ਹੈਗਾ ਜੀ ਬਾਈ ਇੰਚ, ਉਹੀ ਜਿਨ੍ਹਾਂ ਦਾ ਇੱਕੀ ਜਾਂ ਬਾਈ ਇੰਚ ਘੇਰਾ ਤਿਆਰ ਹੋ ਜਾਂਦਾ ਈਜ਼ੀਲੀ। ਇਹ ਬਾਜੂ ਤੇ ਹੈਵੀ ਕੰਮ ਆ ਜਾਏਗਾ। ਇਹ ਸੂਟ ਦਾ ਅਸੀਂ ਨੈਕ ਰੈਡੀ ਕਰਵਾਇਆ ਸੀਗਾ ਜੀ ਬੈਕ ਦਾ ਵੀ। ਇਹ ਤੁਹਾਨੂੰ ਬੈਕ ਨੈਕ ਤੇ ਡਿਜ਼ਾਈਨ ਮਿਲੇਗਾ। ਇਹ ਸਾਰੇ ਹੀ ਇਦਾਂ ਬੈਕ ਨੈਕ ਤੇ ਡਿਜ਼ਾਈਨ, ਠੀਕ ਹੈ ਜੀ। ਫਰੰਟ ਤੁਸੀਂ ਦੇਖ ਹੀ ਲਿਆ। ਦੁਪੱਟਾ ਤੁਹਾਨੂੰ ਦਿਖਾ ਦਿੰਦੇ ਆ। ਟਿਸ਼ੂ ਦੇ ਉੱਪਰ ਇਹ ਦੁਪੱਟਾ। ਦੁਪੱਟੇ ਨੂੰ ਹਾਲੇ ਅਸੀਂ ਕੁਝ ਨਹੀਂ ਲਗਾਇਆ ਹੈਗਾ। ਜਦੋਂ ਜੋ ਵੀ ਤੁਸੀਂ ਸਾਤੋਂ ਜੇ ਸਟਿਚ ਕਰਵਾਉਂਦੇ ਹੋ ਤਾਂ ਜਿੱਦਾਂ ਦੀ ਤੁਸੀਂ ਫਿਨਿਸ਼ਿੰਗ ਕਹੋਗੇ, ਉਦਾਂ ਦੀ ਫਿਨਿਸ਼ਿੰਗ ਕਰਕੇ ਦੇਵਾਂਗੇ ਜੀ। ਅੱਠ ਹਜ਼ਾਰ ਅੱਠ ਸੌ ਹੈਗਾ ਜੀ ਇਸ ਸੂਟ ਦਾ ਪ੍ਰਾਈਸ। ਅਠਾਸੀ ਸੌ ਦਾ ਸੂਟ ਆ, ਕਰੇਪ ਦੀ ਸਲਵਾਰ ਆ, ਗਲਾਸ ਟਿਸ਼ੂ ਦੀ ਸ਼ਰਟ ਆ, ਗਲਾਸ ਟਿਸ਼ੂ ਦਾ ਹੀ ਹੈਗਾ ਦੁਪੱਟਾ। ਨੈਕਸਟ ਸੂਟ ਦੇ ਰਹੇ ਹਾਂ ਜੀ। ਇਹ ਵੀ ਤੁਹਾਨੂੰ ਗਲਾਸ ਟਿਸ਼ੂ ਤੇ ਮਿਲੇਗਾ। ਮਤਲਬ ਜਿਹੜੇ ਵਰਕ ਹੈ ਨਾ ਇਦਾਂ ਦੇ, ਤੁਸੀਂ ਜਿੰਨੇ ਮਰਜ਼ੀ, ਇਹਦੀ ਲੈਂਥ ਦੀ ਕੋਈ ਇਸ਼ੂ ਨਹੀਂ ਹੈਗਾ। ਇਹਦਾ ਲੈਂਥ ਜਿੱਦਾਂ ਤੁਸੀਂ ਮਰਜ਼ੀ ਬਣਾ ਸਕਦੇ ਹੋ। ਜੇ ਤੁਸੀਂ ਸ਼ਾਰਟ ਵੀ ਕਰਨੀ, ਉੱਪਰ ਨੈਕ ਨਹੀਂ ਬਣਿਆ ਹੋਇਆ ਹੈਗਾ। ਬਾਜੂ ਵੀ ਹੈਵੀ ਨੇ ਜੀ। ਗਲਾਸ ਟਿਸ਼ੂ ਤੇ ਸ਼ਰਟ ਆ, ਕਰੇਪ ਦੀ ਸਲਵਾਰ ਆ, ਕਲਰ ਬਹੁਤ ਸੋਹਣਾ ਤੇ ਦੁਪੱਟਾ ਇਦਾਂ ਹਲਕਾ ਸਿੰਪਲ ਰਹੇਗਾ ਕਿਉਂਕਿ ਸੂਟ ਪਹਿਲਾਂ ਹੀ ਟੂ ਮੱਚ ਹੈਵੀ ਆ। ਪ੍ਰਾਈਸ ਰਹੂਗਾ ਜੀ ਇਹ ਸੂਟ ਦਾ ਥੱਲੇ ਤੇ ਪ੍ਰਾਈਸ ਹੈਗਾ ਜੀ ਇਹ ਸੂਟ ਦਾ ਅੱਠ ਹਜ਼ਾਰ। ਇਹਦੇ ਵਿੱਚ ਤੁਹਾਨੂੰ ਇਹ ਕਲਰ ਮਿਲ ਜਾਣਗੇ, ਕਰੀਮ ਕਲਰ ਆ ਤੇ ਇੱਕ ਕਲਰ ਇਹ ਆ ਜੀ। ਹਾਂਜੀ, ਉਮੀਦ ਕਰਦੀ ਹਾਂ ਕਲੈਕਸ਼ਨ ਪਸੰਦ ਆਈ ਹੋਏਗੀ। ਜੋ ਵੀ ਸੂਟ ਪਸੰਦ ਆ, ਤੁਸੀਂ ਮੇਰੇ ਨੰਬਰ ਤੇ ਪਿਕ ਸੈਂਡ ਕਰ ਸਕਦੇ ਹੋ। ਵੀਡੀਓ ਦੇਖਣ ਲਈ thank you ਜੀ, ਬਹੁਤ ਸਾਰਾ ਪਿਆਰ ਦੇਣ ਲਈ thank you so much.